ਹੈਲੋ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿੱਦਾਂ ਹਾਲ ਚਾਲ? I hope ਸਭ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ ਵਾਂ। ਤੇ ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਰੈਸਿਪੀ ਪੁਦੀਨੇ ਅਤੇ ਅੰਬੀ ਦੀ ਚਟਨੀ। ਹਾਂਜੀ, ਇਹ ਬਹੁਤ ਫੇਮਸ, ਮਸ਼ਹੂਰ ਆਈਟਮ ਹੈ ਸਾਡੇ ਪੰਜਾਬ ਦੀ। ਗਰਮੀਆਂ ਦੇ ਵਿੱਚ ਲੋਕ ਚਟਨੀ ਬਣਾਉਂਦੇ ਹੀ ਬਣਾਉਂਦੇ ਨੇ। ਜੇ ਕੋਈ ਸਬਜ਼ੀ ਸਵਾਦ ਨਾ ਲੱਗੇ, ਖਾਣ ਨੂੰ ਦਿਲ ਨਾ ਕਰੇ, ਤੇ ਚਟਨੀ ਬਣਾ ਲਓ ਵੀ ਪੁਦੀਨੇ ਦੀ। ਹਰ ਘਰ 'ਚ ਪੁਦੀਨਾ ਤੁਹਾਨੂੰ ਮਿਲ ਹੀ ਜਾਣਾ। ਇਹਦੇ ਵਾਸਤੇ ਚਾਹੀਦੇ ਸਾਨੂੰ ਪਿਆਜ਼, ਪੁਦੀਨਾ, ਅੰਬੀ, ਹਰੀਆਂ ਮਿਰਚਾਂ ਅਤੇ ਅਦਰਕ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਫਿਰ ਅਸੀਂ ਕੱਟ ਲਵਾਂਗੇ, ਸਾਫ਼ ਕਰ ਲਵਾਂਗੇ। ਮੈਂ ਸਾਰਾ ਸਮਾਨ ਕੱਟ ਕੇ ਸਾਫ਼ ਕਰ ਲਿਆ, ਅਦਰਕ ਨੂੰ ਵੀ ਸਾਫ਼ ਕਰ ਲਿਆ। ਤੇ ਹੁਣ ਚਲੋ ਕਰਦੇ ਹਾਂ ਅਗਲਾ ਕੰਮ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਬਣਾ ਲਵਾਂਗੇ, ਕਿਉਂਕਿ ਇਹਨਾਂ 'ਚ ਜੇ ਮਿੱਟੀ ਘੱਟਾ ਕੁਝ ਵੀ ਰਹਿ ਜਾਵੇ ਨਾ, ਕਣ ਰਹਿ ਜਾਵੇ, ਤਾਂ ਫਿਰ ਜਿਹੜਾ ਬੇਸਵਾਦ ਹੁੰਦਾ ਨਾ, ਉਹ ਬੇਸਵਾਦ ਜਿਹਾ ਹੋ ਜਾਂਦਾ। ਤੇ ਕੱਲੀ ਕੱਲੀ ਚੀਜ਼ ਨੂੰ ਧੋਵਾਂਗੇ, ਪਹਿਲੇ ਸਾਫ਼ ਕਰਾਂਗੇ। ਪਿਆਜ਼ ਸਾਫ਼ ਹੋ ਗਏ ਨੇ ਤੇ ਅਦਰਕ ਵਗੈਰਾ ਵੀ ਇਸੇ ਤਰ੍ਹਾਂ ਅਸੀਂ ਸਾਫ਼ ਕਰਕੇ ਇੱਕ ਬਰਤਨ ਦੇ ਵਿੱਚ ਰੱਖ ਲਵਾਂਗੇ। ਪੁਦੀਨੇ ਨੂੰ ਦੋ ਤਿੰਨ ਵਾਰੀ ਧੋਈਓ, ਕਿਉਂਕਿ ਇਹਦੇ 'ਚ ਮਿੱਟੀ ਵਗੈਰਾ ਹੁੰਦੀ ਹੈ। ਤੇ ਫਿਰ ਅਸੀਂ ਨਾ ਇਹਨੂੰ ਮਿਕਸੀ 'ਚ ਗ੍ਰਾਈਂਡ ਨਹੀਂ ਕਰਾਂਗੇ, ਕਿ ਉਹ 'ਚ ਜ਼ਿਆਦਾ ਬਰੀਕ ਹੋ ਜਾਂਦਾ। ਇਹਨੂੰ ਮੈਂ ਹੈਂਡ ਬਲੈਂਡਰ ਦੇ ਨਾਲ ਗ੍ਰਾਈਂਡ ਕਰੂੰਗੀ। ਉਹਦੇ 'ਚ ਨਾ ਇਹ ਮਿਕਸਚਰ ਦਾ ਟੈਕਸਚਰ ਹੁੰਦਾ ਨਾ, ਫਿਰ ਉੱਦਾਂ ਰਹਿੰਦਾ ਜਿੱਦਾਂ ਵੀ ਅਸੀਂ ਕੂੰਡੀ ਡੰਡੇ 'ਚ ਕੁੱਟੀ ਹੁੰਦੀ ਹੈ, ਥੋੜ੍ਹਾ ਮਤਲਬ ਮੋਟਾ ਮੋਟਾ ਰਹਿੰਦਾ, ਉਹ ਜ਼ਿਆਦਾ ਟੇਸਟ ਵਧੀਆ ਲੱਗਦਾ। ਤੇ ਇਹ ਸਾਡਾ ਦੇਖੋ ਇੱਦਾਂ ਦਾ ਟੈਕਸਚਰ ਹੋ ਗਿਆ ਉਹਦਾ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ। ਮਸਾਲੇ ਕੋਈ ਪਾਣੇ ਨਹੀਂ ਹੈਗੇ, ਅਸੀਂ ਜ਼ਿਆਦਾ ਖਾਂਦੇ ਨਹੀਂ ਆ। ਤੇ ਸਿੰਪਲ ਅਸੀਂ ਨਮਕ ਐਡ ਕੀਤਾ ਹੈ ਤੇ ਇੱਕ ਚਮਚ ਪਾਈ ਹੈ ਚੀਨੀ। ਹਾਂਜੀ, ਚੀਨੀ। ਖੱਟੀ ਮਿੱਠੀ ਚਟਨੀ ਤੇ ਤਾਂ ਹੀ ਬਣੇਗੀ ਨਾ ਜੇ ਅਸੀਂ ਇਹ 'ਚ ਚੀਨੀ ਐਡ ਕਰਾਂਗੇ। ਤੇ ਇਹਦਾ ਜਿਹੜਾ ਫਲੇਵਰ ਹੈ ਨਾ, ਟੇਸਟ ਆ, ਉਹ ਬਿਲਕੁਲ ਹੀ ਵੱਖਰਾ ਜਿਹਾ ਆਏਗਾ, ਲਾਜਵਾਬ ਜਿਹਾ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਗਾਇਜ਼। ਤੇ ਰੰਗ ਵੀ ਦੇਖੋ ਕਿੰਨਾ ਸੋਹਣਾ ਆਇਆ। ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜੇ ਤੁਹਾਨੂੰ ਵਧੀਆ ਲੱਗੇ ਤਾਂ ਪਲੀਜ਼ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਮੇਰੀ ਵੀਡੀਓ ਨੂੰ। ਤੇ thank you for watching and support my channel. Okay, bye bye, thank you.